ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸ਼ਰੀਰ ਕੇ ਕੈ ਘਟ ਨਾਮ ਨਿਵਾਸ। ਇਹ ਨੌ ਕੱਚੇ ਰਸਾਂ ਦੀ ਲਿਸਟ ਦਿੱਤੀ ਹੈ ਬਾਣੀ ਵਿੱਚ। ਕੱਚੇ ਰਸ ਨੂੰ ਆਪਾਂ ਚਸਕਾ ਵੀ ਕਹਿ ਸਕਦੇ ਹਾਂ, ਚਸਕਾ। ਪਰ ਇੱਥੇ ਥੋੜਾ ਜਿਹਾ ਫਰਕ ਸਮਝਣ ਦੀ ਕੋਸ਼ਿਸ਼ ਕਰਿਓ। ਇੱਕ ਚਸਕਾ ਹੁੰਦਾ ਹੈ, ਇੱਕ ਲੋੜ ਹੁੰਦੀ ਹੈ। ਲੋੜ ਪੂਰਤੀ ਕਰਨੀ ਹੈ, ਚਸਕੇ ਵਿੱਚ ਪੈਣਾ ਨਹੀਂ। ਦੋਨੇ ਗੱਲਾਂ ਦਾ ਫਰਕ ਕਿਰਪਾ ਕਰਕੇ ਚੇਤੇ ਰੱਖਿਓ। ਇੱਕ ਲੋੜ ਹੈ, ਇੱਕ ਚਸਕਾ ਹੈ। ਵੀ ਰਸ ਪੈ ਜਾਣਾ, ਇੱਕ ਤਾਂ ਅਸਲੀ ਰਸ ਤਾਂ ਹੈ ਤਾਂ ਪਰਮਾਤਮਾ ਦੇ ਨਾਮ ਦਾ ਰਸ ਪੈ ਜਾਓ ਤਾਂ ਵੱਡੀ ਗੱਲ ਹੈ। ਬਾਕੀ ਦੇ ਸਾਰੇ ਜਿਹੜੇ ਚਸਕੇ ਹੈ, ਬਸ ਇਹ ਇਹਨਾਂ ਤੋਂ ਅਸੀਂ ਬਚਣਾ ਹੈ। ਉਹ ਪਹਿਲਾ ਚਸਕਾ ਕੀ ਹੈ? ਰਸ ਸੋਇਨਾ। ਸੋਨੇ ਦਾ ਚਸਕਾ ਹੈ ਜਿਹੜਾ, ਇਹ ਛੱਡ ਦੇਣਾ। ਦੇਖੋ, ਪਹਿਲਾ ਚਸਕਾ ਲਿਖਿਆ ਸੋਨੇ ਦਾ। ਇੱਕ ਤੁਹਾਨੂੰ ਵਰਤੀ ਗੱਲ ਦੱਸਦੇ ਹਾਂ ਸਾਡੇ ਪੰਜਾਬ ਦੀ, ਯਾਨੀ ਕਿ ਜੋ ਗੁਰੂ ਨਾਨਕ ਇੰਜੀਨੀਅਰ ਕਾਲਜ ਹੈ ਲੁਧਿਆਣਾ, ਉੱਥੇ ਸਾਡੇ ਦੀਵਾਨ ਜੀ ਐਨ ਜੀ ਵਿੱਚ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਇੱਕ ਯਾਨੀ ਕਿ ਪ੍ਰੋਫੈਸਰ ਬੀਬੀ ਨੇ ਦਾਸ ਤੋਂ ਇੱਕ ਪ੍ਰਸ਼ਨ ਪੁੱਛਿਆ। ਚੰਗੀ ਪੜ੍ਹੀ ਲਿਖੀ ਭੈਣ, ਉਹ ਮੈਨੂੰ ਆ ਕੇ ਕਹਿਣ ਲੱਗੀ, ਵੀਰ ਜੀ ਇੱਕ ਪ੍ਰਸ਼ਨ ਪੁੱਛਣਾ ਹੈ। ਮੈਂ ਕਿਹਾ ਭੈਣ ਜੀ ਦੱਸੋ। ਤਾਂ ਪ੍ਰਸ਼ਨ ਤੁਹਾਨੂੰ ਪਤਾ ਸਿੱਖਾਂ ਕੋਲੇ ਸਾਰਿਆਂ ਨਾਲੋਂ ਵੱਧ ਕਿਹੜਾ ਚੱਲਦਾ। ਵੀਰ ਜੀ ਮਾਸ ਖਾਣਾ ਕਿ ਨਾ? ਆਹੀ ਪ੍ਰਸ਼ਨ। ਆਸਟ੍ਰੇਲੀਆ ਗਿਆ, ਉੱਥੇ ਵੀ ਇਹੀ ਪ੍ਰਸ਼ਨ। ਏਅਰਪੋਰਟ ਤੋਂ ਉੱਤਰਦੀ ਗਾਹਾਂ ਖੜਾ, ਨਿਊਜ਼ੀਲੈਂਡ ਦਾ ਉੱਤਰਨ ਸਾਰ ਇਹੀ ਪ੍ਰਸ਼ਨ। ਸੱਚ ਜਾਣੋ ਬੜਾ ਘੇਰਾ। ਜਿਸ ਵੇਲੇ ਉਹ ਭੈਣ ਮੈਨੂੰ ਕਹਿਣ ਲੱਗੀ, ਵੀਰ ਜੀ ਮਾਸ ਖਾਣਾ ਚਾਹੀਦਾ ਕਿ ਨਾ? ਮੈਂ ਕੀ ਕੀਤਾ, ਮੈਂ ਕਿਹਾ ਭੈਣ ਜੀ ਕੱਲ ਨੂੰ ਸੋਨਾ ਲਾਹ ਕੇ ਆਇਓ, ਇਸ ਗੱਲ ਦਾ ਜਵਾਬ ਆਪ ਜੀ ਨੂੰ ਫਿਰ ਮਿਲੇਗਾ। ਉਹ ਭੈਣ ਨੇ ਗੱਲ ਸਮਝੀ ਨਾ, ਉਹ ਹੈਰਾਨ ਜਿਹੀ ਹੋ ਗਈ, ਕਹਿੰਦੀ ਇਹ ਕਿਹੜੀ ਸ਼ਰਤ? ਮੈਂ ਪੁੱਛਿਆ ਮਾਸ ਖਾਣਾ ਚਾਹੀਦਾ ਕਿ ਨਹੀਂ? ਤੁਸੀਂ ਮੇਰੇ ਤੇ ਸ਼ਰਤ ਲਾ ਦਿੱਤੀ ਕਿ ਕੱਲ ਨੂੰ ਇਹ ਸੋਨਾ ਪਾਇਆ ਹੋ ਜੋ ਲਾਹ ਕੇ ਆਈ, ਕੱਲ ਨੂੰ ਜਵਾਬ ਦੇਵਾਂਗਾ। ਮੈਂ ਕਿਹਾ ਭੈਣ ਜੀ ਇਹ ਸ਼ਰਤ ਮੈਂ ਗੁਰਬਾਣੀ ਦੇ ਮੁਤਾਬਕ ਹੀ ਲਾਈ ਹੈ, ਗੁਰਬਾਣੀ ਤੋਂ ਬਾਹਰ ਗੁਰੂ ਦੀ ਕਿਰਪਾ ਸਦਕਾ ਅਸੀਂ ਗੱਲ ਕਰਦੇ ਨਹੀਂ। ਇਹ ਮੈਂ ਗੁਰਬਾਣੀ 'ਚ ਜਵਾਬ ਦਿੱਤਾ ਤੈਨੂੰ। ਉਹ ਭੈਣ ਨੂੰ ਸਮਝ ਨਾ ਆਈ, ਕਹਿੰਦੀ ਤੁਸੀਂ ਆਪਣੇ ਬਚਨ ਦੀ ਵਿਆਖਿਆ ਕਰੋ, ਮੈਨੂੰ ਨਹੀਂ ਸਮਝ ਆਈ। ਚਲੋ ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਮੈਂ ਐਕਸਪਲੇਨ ਕਰ ਦਿੰਦਾ। ਮੈਂ ਕਿਹਾ ਭੈਣ ਜੀ ਗੁਰਬਾਣੀ ਦੇ ਵਿੱਚ ਜਿਹੜੇ ਨੌ ਚਸਕਿਆਂ ਦੀ ਗੱਲ ਕੀਤੀ ਹੈ, ਉਹਦੇ ਵਿੱਚ ਪਹਿਲਾ ਚਸਕਾ ਸੋਨਾ ਹੈ, ਨੌਵਾਂ ਚਸਕਾ ਮਾਸ ਹੈ। ਤੇ ਤੂੰ ਤਾਂ ਭੈਣ ਮੇਰੀ ਹਾਲੇ ਪਹਿਲਾ ਚਸਕਾ ਨਹੀਂ ਛੱਡਿਆ, ਨੌਵੇਂ ਚਸਕੇ ਦੀ ਗੱਲ ਪਹਿਲਾਂ ਹੀ ਪੁੱਛੀ ਜਾਂਦੀ ਹੈ। ਬੋਲੋ ਸਤਨਾਮ। ਉਹ ਬਾਣੀ ਮੁਤਾਬਕ ਹੈ ਮੇਰਾ ਪ੍ਰਸ਼ਨ ਹੈ। ਦੇਖੋ ਹੁਣ ਪਹਿਲਾ ਸੋਨਾ ਦਾ ਚਸਕਾ ਪਹਿਲਾਂ ਲਿਖਿਆ ਹੈ, ਤਾਂ ਤੇ ਇਹ ਚਸਕਾ ਵੀ ਛੱਡੋ ਫਿਰ। ਇਹ ਕੱਲਾ ਮਾਸ ਦਾ ਰੌਲਾ ਕਾਹਤੇ ਪਾਉਣੇ? ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਏ। ਜਾਂ ਇਹ ਫਿਰ ਝਗੜਾ ਕਾਹਤੇ ਪਾਇਆ? ਇਹ ਝਗੜਾ ਕਾਹਤੇ ਪਾਇਆ? ਇਹ ਝਗੜਾ ਕਿਸੇ ਨੇ ਨਹੀਂ ਪਾਇਆ, ਸਿੱਖਾਂ ਨੇ ਸਾਰਿਆਂ ਤੋਂ ਵੱਧ ਪਾਇਆ। ਈਸਾਈਆਂ ਨੇ ਨਹੀਂ ਪਾਇਆ, ਮੁਸਲਮਾਨਾਂ ਨੇ ਨਹੀਂ ਪਾਇਆ, ਅਸੀਂ ਬੜਾ ਝਗੜਾ ਪਾਇਆ। ਇਹ ਝਗੜਾ ਕਰਨ ਵਾਲਾ ਗੁਰਬਾਣੀ ਮੁਤਾਬਕ ਮੂਰਖ ਹੈ।
ਇਸ ਕਰਕੇ ਇਹ ਝਗੜਾ ਨਹੀਂ ਪਾਉਣਾ। ਚਸਕਾ ਕੋਈ ਵੀ ਮਾੜਾ ਹੁੰਦਾ ਹੈ, ਪਰ ਚਸਕੇ ਸਾਰੇ ਸਮਝੋ। ਸੋ ਪਹਿਲਾ ਚਸਕਾ ਸੋਨਾ। ਲੋੜ ਲੋੜ ਦਾ ਭਾਵ ਜੇ ਤੁਹਾਡੇ ਕੋਲੇ ਕੁਝ ਸੋਨਾ ਹੈ ਤਾਂ ਉਹਨੂੰ ਐਜ ਏ ਪ੍ਰਾਪਰਟੀ ਰੱਖ ਸਕਦੇ ਹੋ, ਕਦੇ ਜ਼ਿੰਦਗੀ ਦੇ ਵਿੱਚ ਕੋਈ ਕੰਮ ਸਰ ਜਾਂਦਾ। ਜਿਵੇਂ ਲੋੜ, ਦਸ਼ਮੇਸ਼ ਪਿਤਾ ਜੀ ਨੇ ਸਵਾ ਤੋਲਾ ਸੋਨੇ ਨੂੰ ਲਾ ਆਪਣਾ ਤੀਰ ਨੂੰ ਲਾਤਾ। ਲੋੜ ਹੈ ਨਾ, ਜੋ ਤੀਰ ਛੱਡ ਦੇ, ਤੀਰ ਛੱਡ ਦੇ, ਬਾਅਦ ਵਿੱਚ ਜੋ ਲੋੜਾਂ ਪੂਰੀਆਂ ਕਰਨੀ ਹੈ, ਜੋ ਪਰਿਵਾਰ ਦਾ ਜੋ ਖਰਚਾ ਵਰਚਾ, ਜੋ ਕੋਈ ਗਰਜ ਪੂਰੀ ਕਰਨੀ ਹੈ, ਆਹ ਭਾਈ ਸੋਨੇ ਨਾਲ ਗਰਜ ਪੂਰੀ ਕਰ ਲਿਓ, ਉਹ ਇੱਕ ਲੋੜ ਹੈ। ਇਹਨੂੰ ਚਸਕਾ ਨਹੀਂ ਬਣਾਉਣਾ। ਦਸ਼ਮੇਸ਼ ਪਿਤਾ ਜੀ ਤੱਕ ਕਿਸੇ ਗੁਰਦੁਆਰੇ ਨੂੰ ਸੋਨਾ ਨਹੀਂ ਲੱਗਿਆ, ਯਾਦ ਰੱਖਿਓ ਇਸ ਗੱਲ ਨੂੰ। ਤੁਹਾਡੇ ਵਿੱਚੋਂ ਕਿਸੇ ਨੂੰ ਕੋਈ ਇਤਿਹਾਸ ਤੋਂ ਕੋਈ ਮਿਲਿਆ ਹੋਵੇ ਕੋਈ ਯਾਨੀ ਕਿ ਪਾਏਦਾਰ ਸਬੂਤ ਤਾਂ ਮੈਨੂੰ ਦੱਸ ਦੇਣਾ। ਗੁਰਬਾਣੀ ਦੇ ਵਿੱਚ ਇਹ ਲਿਖਿਆ ਵੀ ਸੋਨੇ ਨਾਲ ਤਾਂ ਪ੍ਰਮਾਤਮਾ ਮਿਲਦਾ ਹੀ ਨਹੀਂ। ਕਾਂਚਨ ਸਿਉ ਪਾਈਐ ਨਹੀਂ ਤੋਲ ਮਨ ਦੇ, ਰਾਮ ਲਿਆ ਹੈ ਮੋਲ। ਅਸੀਂ ਪੈਸਾ ਬਲੋ ਕਰਨ ਤੇ ਲੱਗੇ ਹੋਏ ਹਾਂ। ਇਹ ਗੁਰਦੁਆਰਿਆਂ ਤੇ ਸੋਨੇ ਦੇ ਕਲਸ, ਇਹ ਮੰਦਰਾਂ ਦੀ ਨਕਲ ਹੈ। ਠੀਕ ਹੈ, ਗੁਰੂ ਘਰ ਦੀ ਬਿਲਡਿੰਗ ਸੋਹਣੀ ਹੋਵੇ ਉਹ ਵੱਖਰੀ ਗੱਲ ਹੈ, ਕਿ ਗੁਰੂ ਦਾ ਦਰਜ ਹੋਇਆ ਉਹ ਵੱਖਰੀ ਗੱਲ ਹੈ। ਪਰ ਸੋਨੇ ਚਾਂਦੀ ਲਾਉਣੇ ਵੀ ਚਾਂਦੀ ਦੇ ਦਰਵਾਜ਼ੇ ਲਾਉਣੇ ਆ, ਸੋਨੇ ਦਾ ਕਲਸ, ਸੋਨੇ ਦੀ ਪਾਲਕੀ, ਸੋਨੇ ਦੇ ਮੁੱਠੇ ਵਾਲਾ ਚੌਰ, ਨਾ ਤਾਂ ਬਾਣੀ ਗੁਰਬਾਣੀ ਵਿੱਚ ਲਿਖਿਆ ਸੋਨੇ ਨਾਲ ਥੋੜਾ ਰੱਬ ਮਿਲਦਾ। ਗੁਰਬਾਣੀ ਵਿੱਚ ਲਿਖਿਆ ਹੈ, ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੈ ਅਵਰ ਨਾ ਭਾਇਆ ਰਾਮ। ਕਹਿੰਦੇ ਜੇ ਸਾਰੀ ਧਰਤੀ ਵੀ ਸੋਨੇ ਦੀ ਹੋ ਜੇ ਤਾਂ ਵੀ ਕਿਹਾ ਤੇਰੀ ਜਾਤ ਤੋਂ ਬਿਨਾਂ ਕੁਝ ਨਹੀਂ ਚੰਗਾ ਲੱਗਦਾ। ਨਦੀਆਂ ਹੋਵੇ ਧੇਨ ਵਾਂਸ, ਸੁਮ ਹੋਵੇ ਦੁੱਧ ਕੀਓ, ਸਗਲੀ ਧਰਤੀ ਛੱਪਰ ਹੋਵੇ, ਖੁਸ਼ੀ ਕਰੇ ਨਿਤ ਜੀਓ। ਪਰਬਤ ਸੋਹਣਾ ਰੂਪਾ ਹੋਵੇ, ਹੀਰੇ ਲਾਲ ਜੜਾਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵੜ ਆਖਾਂ ਨਾਉ। ਇਹ ਸਾਰੀ ਬਾਣੀ ਨਾਮ ਰੂਪ ਹੈ ਨਾ। ਸਾਰੇ ਪਹਾੜ ਸੋਨੇ ਦੇ ਹੋ ਜਾਣ, ਹੀਰੇ ਮੋਤੀਆਂ ਜੜਾਵੇ ਜੜੇ ਜਾਣ, ਇਹ ਬਾਣੀ ਦੇ ਹੀਰੇ ਲਾਲਾਂ ਦੀ ਇਹ ਸੱਚੇ ਨਾਮ ਦੀ ਬਰਾਬਰੀ ਤਾਂ ਵੀ ਨਹੀਂ ਹੋ ਸਕਦੀ। ਤਾਂ ਤੇ ਹੁਣ ਰਸ ਸੋਨਾ, ਸੋਨੇ ਦਾ ਚਸਕਾ ਛੱਡ ਦਿਓ ਭਾਈ, ਦੇਖਦੇ ਕਿੰਨੇ ਕੁ ਛੱਡਦੇ ਆ। ਇਸ ਕਰਕੇ ਰਸ ਸੋਇਨਾ ਰਸ ਰੂਪਾ। ਰੂਪਾ ਕਹਿੰਦੇ ਐ ਚਾਂਦੀ ਨੂੰ, ਭਾਵ ਅਰਥ ਹੋ ਗਿਆ ਆਪਾਂ ਕਹਿੰਦੇ ਬੜੀ ਚਾਂਦੀ ਬਣੀ ਹੈ, ਪਦਾਰਥਵਾਦ, ਮਟੀਰੀਅਲਿਜ਼ਮ, ਭਾਵ ਕਿ ਯਾਨੀ ਕਿ ਬਿਨਾਂ ਲੋੜ ਤੋਂ ਹੀ ਚੀਜ਼ਾਂ ਇਕੱਠੀਆਂ ਕਰਨੀਆਂ, ਇਹਨੂੰ ਯਾਨੀ ਕਿ ਰੂਪਾ ਰਸ ਕਹਿੰਦੇ ਆ। ਇਹਨੂੰ ਇਹ ਚਸਕਾ ਲੋੜ ਮੁਤਾਬਕ ਚੀਜ਼ ਘਰੇ ਹੋਵੇ ਤਾਂ ਲੋੜ ਪੂਰਤੀ ਹੈ, ਕੋਈ ਸ਼ੱਕ ਨਹੀਂ। ਬਿਨਾਂ ਲੋੜ ਤੋਂ ਹੀ ਚੀਜ਼ਾਂ ਇਕੱਠੀਆਂ ਕਰਦੇ ਰਹਿਣਾ ਇਹ ਵੀ ਚਸਕਾ ਹੈ। ਇਸ ਕਰਕੇ ਇਹ ਚਸਕਾ ਵੀ ਛੱਡ ਦੇਣਾ, ਪਦਾਰਥਵਾਦ ਦਾ ਚਸਕਾ ਛੱਡ ਦੇਣਾ। ਇਹਨੂੰ ਚਾਂਦੀ ਰਸ ਕਹਿੰਦੇ, ਬੜੀ ਚਾਂਦੀ ਬਣੀ ਹੈ, ਕਰ ਲਓ ਇਕੱਠਾ। ਤਾਂ ਤੇ ਗੈਰ ਜ਼ਰੂਰੀ ਚੀਜ਼ਾਂ ਇਕੱਠੀਆਂ ਕਰਨੀਆਂ ਇਹ ਵੀ ਇੱਕ ਫੋਕਾ ਹੀ ਰਸ ਹੈ, ਚਸਕਾ ਹੀ ਹੈ, ਵੀ ਉਹ ਵੀ ਉਹ ਵੀ ਉਹ ਪਿਆ ਉਹ ਪਿਆ।
ਸੋ ਲੋੜੀਂਦੀ ਚੀਜ਼ ਘਰ ਹੋਵੇ ਤਾਂ ਲੋੜ ਪੂਰਤੀ ਹੈ, ਤੇ ਐਵੇਂ ਜਾਣੀ ਕਿ ਬਿਨਾਂ ਲੋੜ ਤੋਂ ਚੀਜ਼ਾਂ ਇਕੱਠੀਆਂ ਕਰੀ ਜਾਣੀਆਂ, ਸਟੇਟਸ ਪੁਆਇੰਟ ਵੀ ਉਹ ਬੜਾ ਕੁਛ ਹੈ, ਇਹ ਛੱਡ ਦਿਓ। ਰਸ ਸੋਇਨਾ ਰਸ ਰੂਪਾ ਕਾਮਣ ਕਾਮ ਰਸ, ਅੱਖਰੀ ਅਰਥ ਹੁੰਦਾ ਇਸਤਰੀ, ਭਾਵ ਰੱਖ ਲੈਣਾ ਇੱਥੇ ਕਾਮ ਰਸ, ਚਾਹੇ ਇਸਤਰੀ ਚਾਹੇ ਪੁਰਸ਼ ਹੈ, ਗਿਆਨ ਤਾਂ ਸਾਰਿਆਂ ਵਾਸਤੇ ਸਾਂਝਾ ਹੈ ਨਾ। ਸੋ ਇਹ ਜਾਣੀ ਕਿ ਚਸਕੇ ਤੋਂ ਵੀ ਉੱਪਰ ਉੱਠਣਾ। ਸਪਸ਼ਟ ਜਿਹੀ ਗੱਲ ਕਹਿ ਦਿਆਂ ਮੈਂ ਇਸ ਨੁਕਤੇ ਤੇ, ਕਿਉਂ ਸਪਸ਼ਟ ਬਾਣੀ ਦਾ ਵਿਚਾਰ ਕਰਨੀ ਗੁਨਾਹ ਨਹੀਂ ਹੁੰਦਾ। ਇੱਕ ਜਾਣੀ ਕਿ ਕੀ ਹੈ, ਜਾਣੀ ਕਿ ਲੋੜ, ਭਾਵ ਕਿ ਹਰ ਜੀਵ ਆਪਣੇ ਵਰਗੇ ਹੋਰ ਜੀਵ ਪੈਦਾ ਕਰਦਾ ਹੈ। ਪਤੀ ਪਤਨੀ ਇੱਕ ਪਵਿੱਤਰ ਰਿਸ਼ਤਾ ਹੈ ਤੇ ਇਹ ਪਰਮਾਤਮਾ ਜੀ ਦਾ ਹੁਕਮ ਹੈ ਕਿ ਆਪਣੇ ਵਰਗੇ ਹੋਰ ਜੀਵ ਪੈਦਾ ਕਰਕੇ ਹਰ ਜੀਵ ਪਾਲਦਾ ਨਾ, ਇਹ ਐਸੇ ਹੀ ਹੁਕਮ ਹੈ ਮਾਲਕ ਦਾ, ਕੀਤਾ ਪਸਾਓ ਏਕੋ ਕਮਾਓ ਤਿਸ ਤੇ ਹੋਏ ਲੱਖ ਦਰਿਆਓ। ਕਾਮੀ ਵੀ ਨਹੀਂ ਹੋਣਾ ਤੇ ਜਤੀ ਹੋਣ ਦਾ ਢੋਂਗ ਵੀ ਨਹੀਂ ਰਚਣਾ। gurmat ਇੱਕ ਬੈਲੈਂਸ ਜੀਵਨ ਹੈ, ਸਮਤੋਲ ਕਹਿ ਲਓ। ਤੂੰ ਨੇਕੀ ਮੱਧ ਵਿੱਚ ਰਹਿੰਦੀ ਹੈ, ਵਿਰਚੂ ਲਾਈ ਇਨ ਦਾ ਮਿਡਲ, ਮੱਧ, ਇੱਥੇ ਮੱਧ ਹੈ, ਸਮਤੋਲ। ਬਾਣੀ ਵਿੱਚ ਜਤੀ ਨੂੰ ਵੀ ਕੱਟਿਆ, ਜਿਹੜਾ ਜਤੀ ਕਹਾਉਂਦਾ, ਜਤੀ ਸਦਾ ਵਹੇ ਜੁਗਤ ਨਾ ਜਾਣੇ ਛੱਡ ਵਹੇ ਘਰ-ਬਾਰ। ਜਿਹੜਾ ਘਰ-ਬਾਰ ਛੱਡ ਦਿੰਦਾ, ਸਾਧ ਬਣ ਗਿਆ ਜੀ, ਬਾਬਾ ਬਣ ਗਿਆ ਜੀ, ਡੇਰਾ ਬਣਾ ਲਿਆ, ਘਰ-ਬਾਰ ਛੱਡਤਾ, ਜਤੀ ਕਹਾਉਂਦਾ ਹੈ। ਗੁਰੂ ਨਾਨਕ ਬਾਬਾ ਜੀ ਕਹਿੰਦੇ ਤਾਂ ਜੀਵਨ ਜਿਉਣ ਦੀ ਜੁਗਤ ਵੀ ਨਹੀਂ ਜਾਣਦਾ ਤੇ ਪਰਮਾਤਮਾ ਨਾਲ ਜੁੜਨ ਦਾ ਚੱਜ ਤੈਨੂੰ ਕਿੱਥੋਂ ਆ ਜਾਊ, ਇਹ ਤਾਂ ਜਿਉਣ ਦੀ ਜੁਗਤ ਹੀ ਨਹੀਂ ਜਾਣਦਾ, ਇਹਨੂੰ ਤਾਂ ਜੀਵਨ ਦਾ ਨਹੀਂ ਪਤਾ। ਕਿਤੇ ਕਿਹਾ ਯਤਨ ਕਰੈ ਬਿੰਦ ਕਿਵੈ ਨਾ ਰਹਾਈ ਮਨੁਆ ਡੋਲੇ ਨਰਕੇ ਪਾਈ। ਨਰਕ ਕੀ ਹੁੰਦਾ ਜਿਉਂਦਿਆਂ ਨੂੰ? ਵਾ ਜਿਹੜਾ ਜਾਣੀ ਕਿ ਡੋਲ ਜਾਂਦਾ ਹੈ ਮਨ, ਜਦੋਂ ਕਾਮੀ ਹੋ ਜਾਂਦਾ ਹੈ, ਫਿਰ ਕਿਸੇ ਨਰਕ ਵਿੱਚ ਡਿੱਗਦਾ ਹੈ। ਵਾ ਪਰਾਇਆ ਸੰਗ ਨਰਕ ਵਿੱਚ ਡਿੱਗਣਾ ਹੈ, ਭਾਵ ਨਰਕ, ਮਨੁਆ ਡੋਲੇ ਨਰਕੇ ਪਾਈ। ਸੋ ਪਤੀ ਪਤਨੀ ਇੱਕ ਵਿਸ਼ਵਾਸ ਦਾ ਰਿਸ਼ਤਾ ਹੈ, ਇੱਕ ਪਵਿੱਤਰ ਰਿਸ਼ਤਾ ਹੈ। ਭਾਈ ਨੇ ਆਪਣੀ ਸੁਪਤਨੀ ਤੋਂ ਬਿਨਾਂ ਦੁਨੀਆ ਦੀਆਂ ਸਾਰੀਆਂ ਇਸਤਰੀਆਂ, ਵੱਡੀ ਉਮਰ ਮਾਤਾ, ਠੀਕ ਠੀਕ ਉਮਰ ਭੈਣ, ਛੋਟੀ ਉਮਰ ਧੀ, ਤੇ ਭੈਣ ਵਾਸਤੇ ਆਪਣੇ ਜੀਵਨ ਸਾਥੀ ਤੋਂ ਬਿਨਾਂ ਦੁਨੀਆ ਦੇ ਸਾਰੇ ਪੁਰਸ਼, ਵੱਡੀ ਉਮਰ ਬਜ਼ੁਰਗ ਬਾਪੂ, ਠੀਕ ਠੀਕ ਉਮਰ ਹੈ ਭਾਈ, ਛੋਟੀ ਉਮਰ ਬੱਚਿਆਂ ਦੇ ਸਮਾਨ। ਰਹੋ ਵਿਚਾਰ ਤਾਂ ਤੇ ਤਿੰਨ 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 ਰਸਾਂ ਦੀ ਗੱਲ ਹੋ ਗਈ। ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਸੁਗੰਧੀਆਂ ਦਾ ਚਸਕਾ, ਸਰੀਰ ਦੇ ਉੱਤੇ, ਚੰਮ ਦੇ ਉੱਤੇ ਬਿਨਾਂ ਲੋੜ ਤੋਂ ਐਵੇਂ ਕੁਝ ਨਾ ਕੁਝ ਲਾਈ ਜਾਣਾ, ਇਹ ਵੀ ਚਸਕਾ, ਇਹ ਵੀ ਛੱਡਣਾ। ਇੱਕ ਲੋੜ, ਲੋੜ ਨੂੰ ਨਾਲ ਲੈ ਕੇ ਚੱਲਣਾ ਹੈ। ਲੋੜ ਭਾਵ ਕਿ ਕੋਈ ਮੌਸਮ ਦੇ ਮੁਤਾਬਕ ਕੋਈ ਚਮੜੀ ਨੂੰ ਲੋੜ ਪੈ ਗਈ, ਕਿਸੇ ਕਰੀਮ ਪਾਊਡਰ ਦੀ ਵਰਤਿਆ ਜਾ ਸਕਦਾ, ਕੇਸਾਂ 'ਚ ਕੋਈ ਤਕਲੀਫ ਹੋ ਗਈ ਤਾਂ ਵਰਤਿਆ ਜਾ ਸਕਦਾ ਕੁਝ। ਏਦਾਂ ਚਮੜੀ ਦੀ ਸੰਭਾਲ ਕਰਨੀ ਹੈ, ਮੌਸਮ ਦੇ ਅਨੁਕੂਲ ਕੋਈ ਮੈਡੀਕੇਟਡ ਕਰੀਮ ਦੀ, ਕੋਈ ਪਾਊਡਰ ਦੀ ਲੋੜ ਪੈ ਗਈ ਵਰਤਦੇ ਹਾਂ, ਪਰ ਬਿਨਾਂ ਲੋੜ ਤੋਂ ਯਾਨੀ ਕਿ ਐਵੇਂ ਯਾਨੀ ਕਿ ਚੰਮ ਦੇ ਉੱਤੇ ਕੁਝ ਨਾ ਕੁਝ ਲਾਈ ਜਾਣਾ, ਐਵੇਂ ਸੈਂਟ ਛਿੜਕੀ ਜਾਣੇ, ਇਹ ਚਸਕਾ ਵੀ ਛੱਡਣਾ, ਇਹ ਚਸਕਾ ਬਹੁਤ ਘੱਟ ਛੱਡਦੇ ਆ।
ਗੁਰਬਾਣੀ 'ਚ ਲਿਖਿਆ ਹੈ, ਚੋਆ ਚੰਦਨ ਮਰਦਨ ਅੰਗਾ ਸੋ ਤਨ ਜਲੈ ਕਾਠ ਕੈ ਸੰਗਾ। ਕਹਿੰਦੇ ਚੰਮ ਤੇ ਕੀ ਮਲਦੇ ਰਹਿੰਦੇ ਹੋ, ਇੱਕ ਦਿਨ ਕਰੀਮਾਂ ਪਾਊਡਰਾਂ ਦੇ ਨਾਲ ਪਾਲਿਆ ਚੰਮ ਲੱਕੜਾਂ 'ਚ ਮੱਚ ਜਾਂਦਾ ਹੈ। ਇਹ ਤੋਂ ਕੰਮ ਲੈ ਲਓ, ਕਹਿੰਦੇ ਕੀ ਚੰਮ ਦੇ ਉੱਤੇ ਮਲਦੇ ਰਹਿੰਦੇ ਹੋ। ਸੋ ਇਹ ਚਸਕਾ ਵੀ ਛੱਡਣਾ ਭਾਈ ਸਾਰਿਆਂ ਨੇ। ਤਾਂ ਤੇ ਇਹ ਚੌਥਾ ਚਸਕਾ, ਚਾਰ ਚਸਕੇ ਹੋ ਗਏ ਜੀ, ਯਾਦ ਰੱਖਿਓ। ਰਸ ਸੋਇਨਾ, ਰਸ ਰੂਪਾ, ਕਾਮਨ, ਰਸ ਪਰਮ ਕੀ ਵਾਸ, ਰਸ ਘੋੜੇ। ਘੋੜਿਆਂ ਦਾ ਚਸਕਾ, ਭਾਵ ਅਰਥ ਕੀ ਹੋ ਗਿਆ? ਕੋ ਭਾਵ ਅਰਥ ਲੈਣਾ ਹੈ ਨਾਲ ਨਾਲ, ਭਾਵ ਕਿ ਵਾਹੀਕਲਾਂ ਦਾ ਚਸਕਾ। ਇੱਕ ਤਾਂ ਲੋੜ ਹੈ, ਇੱਕ ਥਾਂ ਤੋਂ ਦੂਜੀ ਥਾਂ ਜਾਣ ਵਾਸਤੇ ਆਪਾਂ ਨੂੰ ਵਾਹੀਕਲ ਦੀ ਲੋੜ ਪੈਂਦੀ ਹੈ। ਉਹਨਾਂ ਸਮੇਂ 'ਚ ਘੋੜੇ ਹੁੰਦੇ ਸੀ, ਅੱਜ ਵਾਹੀਕਲ ਆ ਗਏ, ਮੋਟਰ ਗੱਡੀਆਂ। ਇਹ ਭਗਤ ਧੰਨਾ ਜੀ ਮਹਾਰਾਜ ਕਹਿੰਦੇ, ਇੱਕ ਤਾਂ ਚਨ ਤੋਈ ਚੰਗੇਰੀ, ਭਾਵ ਆਉਣ ਵਾਸਤੇ ਇਹ ਕਰ ਵੀ ਘੋੜੀ ਚੰਗੀ ਹੋਵੇ, ਅੜੀਅਲ ਨਾ ਹੋਵੇ। ਅੱਜ ਆਪਾਂ ਕਹਿ ਲਓ ਵੀ ਏਦਾਂ ਦਾ ਵਾਹੀਕਲ ਹੋਵੇ ਵੀ ਲੋੜ ਪੈਣ ਦੇ ਉੱਤੇ ਕਿਤੇ ਪਹੁੰਚ ਸਕੀ, ਅੜੀਅਲ ਨਾ ਹੋਵੇ, ਸਟਾਰਟ ਹੀ ਨਾ ਹੋਵੇ ਜਾਂ ਰਾਹ 'ਚ ਹੀ ਖੜੇ ਰਹੀਏ। ਸੋ ਏਦਾਂ ਆਉਣ ਜਾਣ ਵਾਸਤੇ ਵਾਹੀਕਲ ਦੀ ਲੋੜ ਪੈਂਦੀ ਹੈ। ਪਰ ਚਸਕਾ ਵੀ ਨਿੱਤ ਨਵੀਂ ਗੱਡੀ ਤੇ ਚੜ੍ਹਾਂ, ਜਾਂ ਮੇਰੇ ਵਰਗੀ ਗੱਡੀ ਕਿਸੇ ਕੋਲੇ ਨਾ ਹੋਵੇ, ਜਾਂ ਮੇਰੀ ਗੱਡੀ ਮਿਸ ਇੰਡੀਆ ਹੋਵੇ, ਇਹ ਉੱਧਰ ਦੇ ਨਾਲ ਮੈਂ ਗੱਲ ਕਰਦਾ ਸੀ। ਇਹ ਚਸਕਾ ਵੀ ਕਈ ਬਾਬਿਆਂ ਵਿੱਚ ਵੀ ਹੁੰਦਾ ਕਿ ਲੋਕ ਮੇਰੀ ਗੱਡੀ ਨੂੰ ਦੇਖਣ ਜਾਂ ਇਹੋ ਜਿਹੀ ਗੱਡੀ ਤਾਂ ਕਿਸੇ ਕੋਲੇ ਹੈ ਹੀ ਨਹੀਂ। ਤੇ ਬਾਬੇ ਕਰਦੇ ਆ ਗੱਲਾਂ ਨੌਵੇਂ ਰਸ ਦੀਆਂ, ਮਾਸ ਦੀਆਂ, ਅੱਠ ਰਸਾਂ ਚ ਆਪ ਫਸੇ ਹੋਏ ਹੁੰਦੇ ਆ, ਸੋਨਾ ਪਾਈ ਫਿਰਦੇ ਆ, ਸੈਂਟ ਛਿੜਕੀ ਫਿਰਦੇ ਆ। ਸੋਚੋ ਜਰਾ, ਇੱਕ ਇੱਕ ਗੱਡੀ ਲੋੜ ਹੈ, ਇੱਕ ਗੱਡੀ ਯਾਨੀ ਕਿ ਵੀ ਸਟੇਟਸ ਪੁਆਇੰਟ ਬਣਾਉਣਾ ਗੱਡੀ ਨੂੰ, ਵੀ ਗੱਡੀ ਕਿਸੇ ਨਾ ਹੋਵੇ, ਕੋਲੇ ਨਾ ਹੋਵੇ ਮੇਰੇ ਵਰਗੀ। ਉਹ ਉਹ ਚਸਕੇ ਕਿਹੜਾ ਛੱਡੂ? ਪੁੱਛਿਆ ਕਰੋ, ਪੁੱਛਿਆ ਕਰੋ, ਮਾਸ ਮਾਸ ਦਾ ਰੌਲਾ ਪਾਇਆ ਹੋਇਆ ਹੈ। ਆਹ ਚਸਕਿਆਂ ਦੀ ਗੱਲ ਕੌਣ ਕਰੂਗਾ? ਇਹ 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 ਚਸਕੇ ਸਾਨੂੰ ਚੁੰਬੜੇ, ਅਸੀਂ ਬੋਲਦੇ ਨੇ ਨਾ ਚਸਕਿਆਂ ਬਾਰੇ। ਬਾਬੇ ਲੋਕ ਵੀ ਨੀ ਸਟੇਜਾਂ ਤੇ ਨਾ ਚਸਕਿਆਂ ਦੀ ਗੱਲ ਕਰਦੇ, ਕੋਈ ਤਾਂ ਚਸਕਿਆਂ ਚ ਆਪ ਨੇ ਉਹ। ਇਸ ਕਰਕੇ ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ। ਤਾਂ ਤੇ ਏਦਾਂ ਭਾਈ ਘੋੜੇ ਰਸ ਵੀ ਛੱਡਣਾ, ਭਾਵ ਵਾਹੀਕਲ ਦਾ ਚਸਕਾ ਛੱਡਣਾ, ਇਹਨੂੰ ਸਟੇਟਸ ਪੁਆਇੰਟ ਨਹੀਂ ਬਣਾਉਣਾ। ਆਉਣ ਜਾਣ ਵਾਸਤੇ ਆਪਾਂ ਨੂੰ ਲੋੜ ਪੈਂਦੀ ਹੈ, ਠੀਕ ਹੈ, ਆਪਾਂ ਨੋਰਮਲ ਗੱਡੀ ਰੱਖਣੀ ਪੈਂਦੀ ਹੈ, ਕੋਈ ਗੱਲ ਨਹੀਂ, ਉਹ ਤਾਂ ਲੋੜ ਚ ਆ ਗਿਆ। ਇੱਕ ਚਸਕਾ, ਦੋਨੇ ਗੱਲਾਂ ਨਾਲ ਲੈ ਕੇ ਚੱਲਣਾ। ਤਾਂ ਤੇ ਰਸ ਘੋੜੇ ਰਸ ਸੇਜਾ, ਆਰਾਮ ਪ੍ਰਸਤੀ ਦਾ ਚਸਕਾ। ਇੱਕ ਤਾਂ ਕੁਝ ਸਮਾਂ ਸਰੀਰ ਨੂੰ ਆਰਾਮ ਦੀ ਲੋੜ ਹੈ, ਛੇ ਜਾਂ ਅੱਠ ਘੰਟੇ ਉਮਰ ਦੇ ਮੁਤਾਬਕ। ਇੱਕ ਹੈ ਆਰਾਮ ਪ੍ਰਸਤ ਹੋ ਜਾਣਾ। ਅਤੇ ਬੜੇ ਲੋਕ ਯਾਨੀ ਕਿ ਸਾਡੇ ਇੰਡੀਆ ਦੇ ਵਿੱਚ ਆਰਾਮ ਪ੍ਰਸਤ ਹੋ ਗਏ, ਵਿਹਲੜ ਹੋ ਗਏ। ਵਿਹਲੇ ਰਹਿਣਾ, ਆਰਾਮ ਪ੍ਰਸਤ ਹੋ ਜਾਣਾ, ਬਿਨਾਂ ਯਾਨੀ ਕਿ ਲੋੜ ਤੋਂ ਐਵੇਂ ਯਾਨੀ ਕਿ ਲੇਟੇ ਰਹਿਣਾ, ਤਾਂ ਤੇ ਇਹ ਚਸਕਾ ਵੀ ਭੈੜਾ ਹੈ। ਆਰਾਮ ਲੋੜ ਹੈ, ਆਰਾਮ ਪ੍ਰਸਤ ਨਹੀਂ ਹੋਣਾ। ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੇ। ਜਿੰਨਾ ਹੋ ਸਕਦਾ ਆਪਣਾ ਕੰਮ ਆਪ ਕਰੋ। ਵੱਧ ਕੰਮ ਹੋਵੇ ਤਾਂ ਆਪਾਂ ਨੂੰ ਕਿਸੇ ਦੀ ਮਦਦ ਲੈਣੀ ਪੈਂਦੀ ਹੈ, ਵੱਖਰੀ ਗੱਲ ਹੈ। ਖਾਸ ਖਾਸ ਮੌਕਿਆਂ ਤੇ ਵੀ ਲੇਬਰ ਵਰਤਣੀ ਪੈਂਦੀ ਹੈ। ਦੇਖੋ ਬਾਣੀ ਦਾ ਗਿਆਨ, ਰਸ ਘੋੜੇ ਰਸ ਸੇਜਾ ਮੰਦਰ ਮਕਾਨ ਦਾ ਚਸਕਾ। ਇੱਕ ਤਾਂ ਲੋੜ ਵਾਸਤੇ ਆਪਾਂ ਮਕਾਨ ਬਣਾਉਣਾ ਹੀ ਹੈ, ਇੱਕ ਹੁੰਦਾ ਚਸਕਾ, ਸਟੇਟਸ ਪੁਆਇੰਟ ਬਣਾ ਲੈਣਾ ਵੀ ਮੇਰੇ ਵਰਗਾ ਘਰ ਕਿਸੇ ਦਾ ਨਾ ਹੋਵੇ, ਜਾਂ ਬਸ ਦੇਖਣ ਵੀ ਜਰਾ ਹਾਂ ਇਹਦਾ ਘਰ ਏਦਾਂ। ਬਹੁਤ ਲੋਕ ਨੇ ਜਿਹੜੇ ਦਿਖਾਉਣ ਵਾਸਤੇ ਘਰ ਵੱਧ ਪਾਉਂਦੇ ਆ, ਰਹਿਣ ਵਾਸਤੇ ਘੱਟ। ਅੰਦਰ ਨਾਲੋਂ ਵੱਧ ਜ਼ੋਰ ਵੱਧ ਲਾ, ਬਾਹਰ ਵੱਧ ਲਾ ਦਿੰਦੇ ਆ ਜ਼ੋਰ। ਸੋ ਏਦਾਂ ਇਹ ਵੀ ਯਾਨੀ ਕਿ ਛੱਡ ਦੇਣਾ ਚਸਕਾ, ਸਟੇਟ ਸਟੇਟਸ ਪੁਆਇੰਟ ਨਹੀਂ ਬਣਾਉਣਾ। ਰਹਿਣ ਵਾਸਤੇ ਮਕਾਨ ਦੀ ਲੋੜ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਚਸਕੇ 'ਚ ਨਹੀਂ ਪੈਣਾ। ਬੜੇ ਲੋਕ ਮਕਾਨਾਂ ਦੇ ਚਸਕੇ ਵਿੱਚ ਕਾਫੀ ਉਮਰ ਲੰਘਾ ਦਿੰਦੇ, ਉਹ ਏਰੀਆ ਡਿਵੈਲਪ ਹੋ ਗਿਆ, ਇੱਧਰੋਂ ਕਰ ਲਓ, ਉੱਧਰ ਬਦਲੋ, ਇੱਥੇ ਸਟੇਟਸ ਨਹੀਂ ਬਣਦਾ, ਉੱਧਰ ਸਟੇਟਸ ਬਣਦਾ, ਉੱਧਰ ਬਣਦਾ, ਇੱਕ ਬੜਾ ਹੁੰਦਾ ਨਾ। ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ, ਮੀਠਾ ਭਾਵ ਖੱਟ ਮਿੱਠੇ ਪਦਾਰਥਾਂ ਦਾ ਚਸਕਾ। ਇੱਕ ਤਾਂ ਭੋਜਨ ਲੋੜ ਹੈ, ਇੱਕ ਐਵੇਂ ਬਿਨਾਂ ਲੋੜ ਤੋਂ ਜੀਭ ਦੇ ਸਵਾਦ ਪੂਰੇ ਕਰ ਕਰਦੇ ਰਹਿਣਾ, ਚਲੋ ਛਕ ਲੈਂਦੇ ਥੋੜਾ ਜਿਹਾ, ਚਲੋ ਜਰਾ ਖਾ ਲੈਂਦੇ ਹਾਂ। ਤੰਦਰੁਸਤੀ ਦਾ ਫਾਰਮੂਲਾ ਦੇਵਾਂ, ਭੁੱਖ ਲੱਗੀ ਤੋਂ ਖਾਓ, ਭੁੱਖ ਰਹਿੰਦੀ ਹਟ ਜਾਓ, ਪੇਟ ਦੀ ਕਦੇ ਕੋਈ ਬਿਮਾਰੀ ਨਹੀਂ ਹੋਊਗੀ। ਪੂਰਾ ਪੇਟ ਨਹੀਂ ਭਰਨਾ, ਭੁੱਖ ਲੱਗੀ ਤਾਂ ਤੁਹਾਨੂੰ ਐਂ ਲੱਗੇ ਥੋੜਾ ਹੋਰ ਛਕ ਲਈਏ, ਹਟ ਜਾਓ। ਐਵੇਂ ਜਾਣੀ ਕਿ ਜੀਭ ਦੇ ਸਵਾਦ ਵਾਸਤੇ ਖਾ ਲੈਣਾ, ਭੁੱਖ ਨਾ ਹੋਣੀ ਨਾ, ਇਹ ਛੱਡ ਦਿਓ। ਇਹ ਸਰੀਰ ਦੀ ਲੋੜ ਨੂੰ ਮੁੱਖ ਰੱਖਣਾ, ਚਸਕੇ 'ਚ ਨਹੀਂ ਪੈਣਾ, ਜੀਭ ਦੇ ਸਵਾਦਾਂ ਵਿੱਚ ਨਹੀਂ ਪੈਣਾ। ਇਸ ਕਰਕੇ ਹੁਣ ਇਹ ਚਸਕਾ ਵੀ ਛੱਡੋ, ਗੱਲ ਚੱਲੀਏ ਚਸਕੇ ਸਾੜੇ ਮਾੜੇ ਰਸ ਇੱਕ ਲੋੜ ਹੈ, ਲੋੜ ਮੁਤਾਬਕ ਤਾਂ ਆਪਾਂ ਛਕਦੇ ਹੀ ਹਾਂ ਸਾਰੇ। ਰਸ ਮੀਠਾ ਰਸ ਮਾਸ ਆ ਆ ਗਿਆ ਹੁਣ ਨੌਵਾਂ ਮਾਸ ਦਾ ਚਸਕਾ। ਚਸਕਾ ਭਾਵ ਕਿ ਸਭ ਕੁਝ ਪ੍ਰਾਪਤ ਹੋ ਰਿਹਾ ਹੈ, ਕੋਈ ਲੋੜ ਨਹੀਂ। ਇੱਕ ਤੁਹਾਨੂੰ ਵਾਕਈ ਗੱਲ ਦੱਸਾਂ, ਮੇਰੇ ਖਿਆਲ ਤੁਹਾਨੂੰ ਕਨਸੈਪਟ ਹੀ ਹੋਰ ਕਲੀਅਰ ਹੋ ਜੂ ਇਹਦਾ। ਪਹਿਲੇ ਦੱਸ ਦਿੱਤਾ ਝਗੜਾ ਨਹੀਂ ਪਾਉਣਾ। ਬੰਗਲਾ ਸਾਹਿਬ ਤੋਂ ਕਥਾ ਕਰਕੇ ਦਾਸ ਬਾਹਰ ਆਇਆ, ਕੋਈ ਗੁਰਮੁਖ ਰੂਹ ਘਰੇ ਬੈਠੇ ਕਥਾ ਸੁਣਦੇ ਰਹੇ ਟੀਵੀ ਮਾਧਿਅਮ ਰਾਹੀਂ ਚਾਰ ਦਿਨ। ਪੰਜਵੇਂ ਦਿਨ ਉਹ ਯਾਨੀ ਕਿ ਕਥਾ ਸੁਣਨ ਵਾਸਤੇ ਆ ਗਏ, ਮੈਨੂੰ ਮਿਲਣਾ ਚਾਹੁੰਦੇ ਸੀ। ਕਥਾ ਤੋਂ ਬਾਅਦ ਜਦੋਂ ਮੈਂ ਬਾਹਰ ਆਇਆ, ਮੇਰੇ ਪਿੱਛੇ ਹੀ ਆ ਗਏ। ਬਾਹਰ ਆ ਕੇ ਫਤਿਹ ਦੀ ਸਾਂਝ ਹੋਈ ਤੇ ਕਹਿੰਦੇ ਇੱਕ ਪ੍ਰਸ਼ਨ ਪੁੱਛਣਾ ਹੈ, ਜਵਾਬ ਤੁਸੀਂ ਹਾਂ ਜਾਂ ਨਾ ਦੇ ਵਿੱਚ ਦੇਣਾ ਹੋਵੇ ਬਸ। ਉਹਨਾਂ ਦਾ ਭਾਵ ਸੀ ਵੀ ਗੁਰਬਾਣੀ ਦੇ ਪ੍ਰਮਾਣ ਨਹੀਂ ਦੇਣੇ, ਤੁਸੀਂ ਜੋ ਤੁਹਾਨੂੰ ਮੈਂ ਪੁੱਛਿਆ ਤੁਸੀਂ ਹਾਂ ਜਾਂ ਨਾ ਜਵਾਬ ਦੇਣਾ ਬਸ, ਹਾਂ ਜਾਂ ਨਾ ਬਸ। ਮੈਂ ਕਿਹਾ ਜੀ ਪੁੱਛੋ। ਕਹਿੰਦੇ ਤੁਸੀਂ ਮਾਸ ਖਾਂਦੇ ਹੋ? ਪ੍ਰਸ਼ਨ ਕੀਤਾ ਮੈਨੂੰ ਗੁਰਮੁਖ ਰੂਹ ਨੇ ਦਿੱਲੀ ਬੰਗਲਾ ਸਾਹਿਬ। ਜਵਾਬ ਹਾਂ ਜਾਂ ਨਾ ਚ ਦੇਣਾ। ਦੇਖਾਂ ਤੁਹਾਨੂੰ ਸੁਰਤ ਕਿੱਥੋਂ ਤੱਕ ਫੜਦੀ ਹੈ ਬਾਣੀ। ਮੈਂ ਕਿਹਾ ਹਾਂ ਜੀ ਮੈਂ ਮਾਸ ਖਾਂਦਾ ਹਾਂ। ਜਵਾਬ ਹਾਂ ਜਾਂ ਨਾ ਚ ਦੇਣਾ ਸੀ ਨਾ। ਮੈਂ ਕਿਹਾ ਹਾਂ ਮੈਂ ਮਾਸ ਖਾਂਦਾ ਹਾਂ।
ਖੁਸ਼ ਹੋ ਗਏ, ਜੱਫੀ ਪਾ ਲਈ ਮੈਨੂੰ। ਫਿਰ ਕਹਿੰਦੇ ਇਹ ਪ੍ਰਸ਼ਨ ਤਾਂ ਮੇਰੇ ਅੰਦਰੋਂ ਉੱਠਿਆ ਸੀ, ਮੈਂ ਤੁਹਾਨੂੰ ਪੁੱਛ ਲਿਆ, ਇੱਕ ਪ੍ਰਸ਼ਨ ਹੋਰ ਪੁੱਛਣਾ ਚਾਹੁੰਦਾ, ਇਹ ਜੇ ਹੁਣ ਤੁਹਾਡੀ ਇਜਾਜ਼ਤ ਹੋਵੇ ਪੁੱਛ ਲਾਂ? ਮੈਂ ਕਿਹਾ ਇੱਕ ਹੋਰ ਪੁੱਛ ਲਓ। ਕਹਿੰਦੇ ਹੁਣ ਇਹ ਦੱਸੋ ਕਾਹਦਾ ਖਾਂਦੇ ਹੋ? ਮੈਂ ਕਿਹਾ ਜੀ ਕਣਕ ਦਾ ਮਾਸ ਖਾਈਦਾ, ਚਾਵਲਾਂ ਦਾ ਖਾਈਦਾ, ਭਿੰਡੀਆਂ ਦਾ ਖਾਈਦਾ, ਤੋਰੀਆਂ ਦਾ, ਕੇਲਿਆਂ ਦਾ, ਸੇਬ ਦਾ, ਅੰਬਾਂ ਦਾ, ਸਾਰੇ ਗਿਣਿਆ ਤੇ ਪ੍ਰਮਾਣ ਹੁਣ ਬਾਣੀ ਤੁਸੀਂ ਲੋਕ ਤਾਂ ਗੁਰਮੁਖ ਨੂੰ ਜਾਣਕਾਰ ਸੀ। ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਏ ਜੰਤਾ, ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਾਹੇ ਰਵੰਤਾ। ਅੰਡਜ ਜੇਰਜ ਸੇਤਜ ਉਤਭੁਜ ਵਿੱਚ ਬਨਸਪਤੀ ਵੀ ਆ ਗਈ ਨਾ, ਬਨਸਪਤੀ ਵੀ ਆ ਗਈ ਨਾ ਉਤਭੁਜ ਦੇ ਵਿੱਚ, ਭਾਵ ਕਿ ਬਨਸਪਤੀ ਵੀ ਪ੍ਰਮਾਤਮਾ ਦੇ ਪੈਦਾ ਕੀਤੇ ਹੋਏ ਜੀ ਹੈ। ਜੇ ਗੁਰਬਾਣੀ ਦੇ ਗਿਆਨ ਨੂੰ ਅਸੀਂ ਮੰਨ ਲਈਏ, ਸਾਡਾ ਰੌਲਾ ਨਹੀਂ ਕੋਈ ਰਹਿੰਦਾ। ਸਾਡਾ ਕੋਈ ਰੌਲੇ ਕਦੋਂ ਪੈਂਦੇ ਆ? ਜਦੋਂ ਅਸੀਂ ਗੁਰਬਾਣੀ ਦੀ ਗੱਲ ਛੱਡ ਕੇ ਪ੍ਰਮਾਣ ਦਿੰਦੇ ਆ, ਯਾਨੀ ਕਿ ਵੱਖ-ਵੱਖ ਕੋਈ ਕਿਸੇ ਬਾਬੇ ਦਾ ਪ੍ਰਮਾਣ ਦਿੰਦਾ, ਕੋਈ ਕਿਸੇ ਦਾ ਪ੍ਰਮਾਣ ਦਿੰਦਾ, ਕਿਸੇ ਦਾ ਪ੍ਰਮਾਣ, ਉਦੋਂ ਰੌਲਾ ਪੈਂਦਾ ਹੈ। ਅਸੀਂ ਰਿਜਲ ਹੁੰਦੇ ਹਾਂ ਜਦੋਂ ਅਸੀਂ ਦਾਇਰਿਆਂ 'ਚ ਫਸਦੇ ਹਾਂ, ਡੇਰਿਆਂ ਦੇ, ਬਾਬਿਆਂ ਦੇ, ਸੰਪਰਦਾਵਾਂ ਦੇ, ਉਦੋਂ ਹੀ ਫੇਰ ਨਹੀਂ ਰੌਲੇ ਨਿਬੜਦੇ। ਜੇ ਗੁਰਬਾਣੀ ਤੇ ਆ ਜਾਓ, ਸਾਡਾ ਰੌਲਾ ਹੀ ਕੋਈ ਨਹੀਂ, ਖਤਮ ਹੋ ਗਏ ਰੌਲੇ ਸਾਰੇ। ਸੋਚੋ, ਇਸ ਕਰਕੇ ਆਮ ਹਾਲਤ ਦੇ ਵਿੱਚ ਸਭ ਕੁਝ ਮਿਲ ਰਿਹਾ ਹੈ। ਕਣਕ ਦਾ ਮਾਸ ਖਾਈ ਚੱਲੋ, ਚਾਵਲਾਂ ਦਾ ਮਾਸ ਖਾਈ, ਆਪਾਂ ਆਪਣੀ ਭਾਸ਼ਾ ਵਿੱਚ ਕਣਕ ਦਾ ਆਟਾ ਕਹਿੰਦੇ, ਠੀਕ ਆ, ਤਾਂ ਭਾਸ਼ਾ ਸ਼ਬਦਾਵਲੀ ਹੈ, ਕੋਈ ਗੱਲ ਨਹੀਂ। ਆਪਾਂ ਚਾਵਲਾਂ ਦਾ ਆਟਾ ਕਹਾਂਗੇ, ਖਾ ਲਓ, ਕੋਈ ਗੱਲ ਨਹੀਂ, ਇਹ ਤਾਂ ਤਾਂ ਸ਼ਬਦਾਵਲੀ ਹੈ ਨਾ, ਰੌਲਾ ਕਾਹਤੇ ਪਾਉਣਾ। ਕੋਈ ਐਸੀ ਪ੍ਰਸਥਿਤੀ ਪੈਦਾ ਹੋ ਜਾਵੇ, ਖਾਸ ਹਾਲਾਤ ਵੀ ਇਹ ਮਾਸ ਨਾ ਮਿਲੇ ਕਣਕ ਦਾ, ਚਾਵਲ ਦਾ, ਸਬਜ਼ੀਆਂ, ਜਿਵੇਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਘੇਰਾ ਪਿਆ, ਇਹ ਨਹੀਂ ਮਿਲਿਆ ਕਣਕ ਚਾਵਲ ਜੋ ਸਾਰਾ ਕੁਛ। ਫਿਰ ਇੱਥੋਂ ਤੱਕ ਵੀ ਹੋਇਆ ਕਿ ਇੰਨੀ ਲੋੜ ਪਈ ਭੋਜਨ ਦੀ, ਇੰਨਾ ਤੰਗ ਕੀਤਾ ਭੁੱਖ ਨੇ ਕਿ ਪੱਠਾਂ ਦਾ ਮਾਸ ਕੱਢ ਕੇ ਵੀ ਖਾਣਾ ਪਿਆ। ਪੜ੍ਹ ਕੇ ਵੇਖੋ ਉਹ ਕੀ ਹੈ, ਉਹ ਹੁਣ ਕੋਈ ਜੀਭ ਦਾ ਸਵਾਦ ਨਹੀਂ, ਕੋਈ ਚਸਕਾ ਨਹੀਂ। ਉਸ ਵੇਲੇ ਸਥਿਤੀ ਇਹ ਬਣ ਗਈ, ਸਰੀਰ ਨੂੰ ਅਤੀ ਲੋੜ ਹੈ ਭੋਜਨ ਦੀ, ਕੁਝ ਨਹੀਂ ਮਿਲ ਰਿਹਾ, ਪੱਠਾਂ ਦਾ ਮਾਸ ਕੱਢ ਕੇ ਵੀ ਖਾਣਾ ਪੈ ਗਿਆ। ਸੋ ਕਹਿਣ ਦਾ ਭਾਵ ਇੱਕ ਖਾਸ ਹਾਲਾਤ ਹੁੰਦਾ, ਉਹ ਇੱਕ ਵੱਖਰੀ ਗੱਲ ਹੈ। ਆਮ ਹਾਲਤ ਦੇ ਵਿੱਚ ਭਾਈ ਜੋ ਜਾਣੀ ਕਿ ਮਿਲ ਰਿਹਾ ਹੈ, ਹੈ ਸਭ ਜੀ, ਜੇਤੇ ਦਾਣੇ ਅੰਨ ਕੇ ਜੀਆਂ, ਫਿਰ ਰੌਲਾ ਕਾਹਤੇ ਪਾਉਣੇ, ਝਗੜਾ ਕਾਹਦਾ?
ਰਾਜ ਨ ਕੋਇ।
ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਕੌਣ ਮਾਸ ਕੌਣ ਸਾਕ ਕਹਾਵੈ ਕਿਸ ਮੈਂ ਆਪ ਸਮਾਣੇ।
ਮੂਰਖ ਝਗੜੇ। ਨਹੀਂ ਜਾਣੈ।
ਰੌਲਾ ਕਿਉਂ ਪਾਉਣੇ? ਖਾਈ ਤਾਂ ਜਾਂਦੇ ਆ ਸਾਰੇ, ਕਣਕ ਦਾ ਖਾਈ ਚੱਲੋ, ਚਾਵਲਾਂ ਦਾ ਖਾਈ ਚੱਲੋ, ਸਬਜ਼ੀਆਂ ਅੰਬਾਂ ਦਾ ਖਾਈ ਚੱਲੋ, ਖਾਈ ਚੱਲੋ, ਫਿਰ ਉਹਨੂੰ ਰੌਲਾ ਕਾਹਤੇ ਪਾਉਣੇ? ਨਾਲੇ ਖਾਈ ਜਾਂਦੇ, ਨਾਲੇ ਰੌਲਾ ਪਾਈ ਜਾਂਦੇ ਗੁਰਬਾਣੀ ਮੁਤਾਬਕ। ਇਸ ਕਰਕੇ ਇਹ ਝਗੜੇ ਨਹੀਂ ਪਾਉਣੇ, ਝਗੜਾ ਕੋਈ ਨਹੀਂ ਕਿਤੇ, ਬਸ ਬਾਣੀ ਦੇ ਗਿਆਨ ਨੂੰ ਸਮਝੋ। ਚਸਕਾ ਕੋਈ ਵੀ ਮਾੜਾ ਹੈ, ਹਰ ਚਸਕਾ ਮਾੜਾ ਹੈ। ਇਸ ਕਰਕੇ ਮਾਸ ਦੇ ਚਸਕੇ 'ਚ ਵੀ ਨਾ ਪਈਏ। ਸਭ ਕੁਛ ਆਮ ਮਿਲ ਰਿਹਾ, ਸਬਜ਼ੀਆਂ ਦਾ, ਬਨਸਪਤੀ, ਸਭ ਕੁਛ, ਕਣਕ ਚਾਵਲ ਠੀਕ ਹੈ, ਬਸ ਮਿਲ ਰਿਹਾ ਸਾਰਾ ਕੁਛ, ਖਾਈ ਚੱਲੋ।
ਪਰ ਝਗੜਾ ਰੌਲਾ ਨਹੀਂ ਪਾਉਣਾ। ਸੋ ਇਹ ਰਿਹਾ ਜੀ ਨੌ ਚਸਕਿਆਂ ਦੀ ਆਪਾਂ ਸੰਖੇਪ ਗੱਲ ਕੀਤੀ ਹੈ। ਰਸ ਸੋਇਨਾ ਰਸ ਰੂਪਾ ਕਾਮ ਰਸ ਪਰਮਲ ਕੀ ਵਾਸ ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ ਏਤੇ ਰਸ ਸਰੀਰ ਕੇ ਕਹਿ ਘਟ।
ਨਾਮ ਨਿਵਾਸ।
ਜਿਹੜੇ ਇਹਨਾਂ ਚਸਕਿਆਂ ਦੇ ਵਿੱਚ ਹੈ, ਸਾਰੇ ਚਸਕੇ ਨੌ ਦੇ ਨੌ, ਇੱਕ ਨਹੀਂ ਨੌ ਦੇ ਨੌ, ਉਹਦੇ ਹਿਰਦੇ ਘਟ ਚ ਨਾਮ ਦਾ ਵਾਸਾ ਕਿਵੇਂ ਹੋ ਸਕਦਾ ਹੈ? ਪਰ ਨਹੀਂ ਹੋ ਸਕਦਾ। ਜਿਹਦੀ ਸੁਰਤ ਚਸਕੇ ਵਿੱਚ ਹੈ, ਕਿਸੇ ਵੀ ਚਸਕੇ ਵਿੱਚ, ਉਹਦੇ ਅੰਦਰ ਪਰਮਾਤਮਾ ਦੇ ਨਾਮ ਰਸ ਦਾ ਵਾਸਾ ਨਹੀਂ ਹੋ ਸਕਦਾ।